ਬੀਡੀਪੀਓ ਸਾਹਿਬ ਦੇ ਆਫਿਸ 'ਚ ਬੈਠੇ ਆ, ਨਾਲ ਮੇਰੇ ਐਸਡੀਐਮ ਸਾਹਿਬ ਸੁਖਪਾਲ ਸਿੰਘ ਜੀ ਤੇ ਸਾਡੇ ਬੀਰ ਦਵਿੰਦਰ ਸਿੰਘ ਜੀ ਬੱਲਾਂ, ਜੋ ਕਿ ਏਪੈਕਸ ਕੌਂਸਲ ਦੇ ਮੈਂਬਰ ਨੇ ਪੀਸੀਏ ਦੇ, ਤੇ ਨਾਲ ਸਿਕੰਦਰ ਸਿੰਘ ਜੀ ਸਹੇੜੀ, ਸਾਡੇ ਜਿਹੜੇ ਚੇਅਰਮੈਨ ਮਾਰਕੀਟ ਕਮੇਟੀ ਚਮਕੌਰ ਸਾਹਿਬ, ਤੇ ਹੋਰ ਅਹੁਦੇਦਾਰ ਸਾਹਿਬਾਨ ਔਰ ਸਾਰੇ ਪਿੰਡਾਂ ਦੇ ਜਿਹੜੇ ਸਾਡੇ ਮੋਰਿੰਡੇ ਦੇ ਸਰਪੰਚ ਸਾਹਿਬ ਉਹ ਪਹੁੰਚੇ ਸੀ। ਤੇ ਅੱਜ ਦਾ ਮੁੱਦਾ ਸੀ ਕਿ ਗਰਾਂਟਾਂ ਜਿਹੜੀਆਂ ਰੰਗਲਾ ਪੰਜਾਬ ਦੀਆਂ ਉਹ ਦਿੱਤੀਆਂ ਗਈਆਂ ਔਰ ਤਕਰੀਬਨ 1 ਕਰੋੜ 1 ਲੱਖ ਦੀਆਂ ਜਿਹੜੀਆਂ ਗਰਾਂਟਸ ਹੈ ਉਹ 22-23 ਪਿੰਡ ਨੇ ਜਿਹੜੇ ਉਹਨਾਂ ਨੂੰ ਦਿੱਤੀਆਂ ਗਈਆਂ, ਤੇ ਨਾਲ ਹੀ ਜਿਹੜਾ ਤਕਰੀਬਨ 25 ਲੱਖ ਦੇ ਕਰੀਬ 22 ਘਰਾਂ ਨੂੰ ਉਹ ਦਿੱਤੇ ਗਏ ਜਿਨ੍ਹਾਂ ਦੇ ਘਰ ਨੁਕਸਾਨੇ ਗਏ ਸੀ ਜਦੋਂ ਆਪਣੇ ਹੜ੍ਹ ਆਏ। ਸੋ ਇੱਕ ਬਹੁਤ ਵੱਡੀ ਜਿਹੜੀ ਇਹ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਜਿਹੜੀ ਇਹ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਕਿ ਇੱਕ ਤਾਂ ਡਿਵੈਲਪਮੈਂਟ ਦੇ ਕੰਮ ਲਈ ਪੈਸੇ ਦਿੱਤੇ ਤੇ ਦੂਸਰਾ ਜਿਹੜਾ ਆਪਣਾ ਘਰਾਂ ਲਈ ਇਹ ਪਹਿਲੀ ਵਾਰੀ ਹੋਇਆ ਕਿ ਐਡੀ ਵੱਡੀ ਰਾਸ਼ੀ ਜਿਹੜੀ ਹੈ ਉਹ ਜਦੋਂ ਫਲੱਡ ਜਿਹੜੇ ਰਿਲੀਫ ਲਈ ਦਿੱਤੀ ਗਈ ਹੋਵੇ। ਅੱਜ ਤੱਕ ਕਿਸੇ ਸਰਕਾਰ ਨੇ ਜਿਹੜਾ ਘਰਾਂ ਲਈ ਹੜ੍ਹਾਂ ਦੇ ਦੌਰਾਨ ਕਦੇ ਪੈਸੇ ਨਹੀਂ ਦਿੱਤੇ ਔਰ ਤੁਸੀਂ ਦੇਖਿਆ ਕਿ 2-3 ਮਹੀਨੇ ਦੇ ਅੰਦਰ ਹੀ ਜਿਹੜੇ ਇਹ ਪੈਸੇ ਨਾਲ ਦੀ ਨਾਲ ਜਿਹੜੇ ਉਹਨਾਂ ਘਰਾਂ ਜਿਨ੍ਹਾਂ ਦੇ ਘਰ ਖਰਾਬ ਹੋਏ ਨੇ ਉਹਨਾਂ ਨੂੰ ਦਿੱਤੇ ਜਾ ਰਹੇ ਤਾਂ ਕਿ ਨਾਲ ਦੀ ਨਾਲ ਉਹ ਆਪਣੇ ਘਰ ਦੀ ਰਿਪੇਅਰ ਕਰ ਸਕਣ ਔਰ ਉਹਨੂੰ ਵਧੀਆ ਬਣਾ ਸਕਣ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਧੰਨਵਾਦ ਕਰਦਾ ਜੋ ਕਿ ਹਰ ਪੱਧਰ ਦੀ ਪੰਜਾਬ ਨੂੰ ਇੱਕ ਵਧੀਆ ਪੰਜਾਬ ਬਣਾਉਣ ਲਈ, ਇੱਕ ਰੰਗਲਾ ਪੰਜਾਬ ਬਣਾਉਣ ਲਈ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਹੈ। ਔਰ ਬਹੁਤ ਸਾਰੀਆਂ ਸਹੂਲਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਇੰਨਾ ਵਧੀਆ ਕੰਮ ਜਿਹੜਾ ਮਾਨ ਸਾਹਿਬ ਵੱਲੋਂ ਹੋਇਆ, ਚਾਹੇ ਉਹ ਕਿਸਾਨੀ ਲਈ ਹੋਵੇ, ਚਾਹੇ ਘਰਾਂ ਨੂੰ ਜਿਹੜੇ 90% ਲੋਕਾਂ ਨੂੰ ਬਿਜਲੀ ਮੁਫਤ ਦੇਣ ਦੀ ਗੱਲ ਹੋਵੇ, ਚਾਹੇ ਚੰਗੇ ਸਕੂਲ, ਚਾਹੇ ਚੰਗੇ ਹਸਪਤਾਲ ਬਣਾਉਣ ਦੀ ਗੱਲ ਹੋਵੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਿੰਨੇ ਸਰਪੰਚ ਸਾਹਿਬ ਪਹੁੰਚੇ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਜਲਦ ਤੋਂ ਜਲਦ ਜਿਹੜੇ ਇਹ ਕੰਮ ਨੇ ਪਿੰਡਾਂ ਦੇ ਵਿਕਾਸ ਦੇ ਉਹ ਸ਼ੁਰੂ ਕਰਨ। ਤੇ ਇਹੀ ਬੇਨਤੀ ਇੱਕ ਹੋਰ ਉਹਨਾਂ ਨੂੰ ਕਿ ਆਉਣ ਵਾਲੇ ਸਮੇਂ 'ਚ ਚਾਹੇ ਉਹ ਬਲਾਕ ਸੰਮਤੀ ਦੀਆਂ ਚੋਣਾਂ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਪੂਰੇ ਗੱਜ ਵੱਜ ਕੇ ਜਿਹੜਾ ਸਰਕਾਰ ਦਾ ਸਾਥ ਦੇਣ ਤਾਂ ਕਿ ਚੰਗੇ ਨੁਮਾਇੰਦੇ ਜਿਹੜੇ ਹੈ ਇਮਾਨਦਾਰ ਚੁਣ ਕੇ ਅੱਗੇ ਆਉਣ ਔਰ ਇਸ ਆਪਣੇ ਪੰਜਾਬ ਦੀ ਹੋਰ ਵਧੀਆ ਜਿਹੜੀ ਹੈ ਵਿਕਾਸ ਕਰ ਸਕਣ। ਬਹੁਤ ਬਹੁਤ ਧੰਨਵਾਦ। ਹਾਂਜੀ।